Waheguru ji ਕੀ ਫਤਿਹ। ਅਸੀਂ ਤਾਂ ਕਦੇ ਸਟੇਜਾਂ ਤੇ ਚੜ੍ਹ ਕੇ ਬੋਲੇ ਨਹੀਂ, ਨਾ ਸਾਡੇ ਵੱਡੇ ਬੋਲੇ, ਨਾ ਉਹਨਾਂ ਨੇ ਸਾਨੂੰ ਸਿਖਾਇਆ। ਇੱਥੇ ਬਾਬਾ ਜੀ ਉਹਨਾਂ ਦਾ ਪਿਆਰ, ਅਮਰੀਕ ਸਿੰਘ ਉਹਨਾਂ ਦਾ ਪਿਆਰ, ਤੇ ਉਹ ਫਿਰ ਕਈ ਸੰਗਤਾਂ ਨੇ ਕਿਹਾ ਦੂਰ ਹੈ, ਨਾ ਜਾਓ। ਜਿਵੇਂ ਹੁਣ ਬਾਬਾ ਜੀ ਦੱਸ ਕੇ ਹਟੇ ਨੇ ਕਿ ਸੰਤ ਮਹਾਰਾਜ ਨੇ ਸਾਨੂੰ ਸੱਚਖੰਡੋਂ ਵਾਪਸ ਬੁਲਾ ਲਿਆ ਸੀਗਾ, ਤੇ ਹੁਣ ਇਹ ਸਾਡਾ ਤਾਂ ਸਰੀਰ ਹੈ ਨਹੀਂ, ਇਹ ਤਾਂ ਸੰਗਤਾਂ ਦਾ ਹੈ ਤੇ ਸੰਤ ਮਹਾਰਾਜ ਦਾ ਹੈ। ਜਿੰਨੀ ਦੇਰ ਤੁਰਦੇ ਫਿਰਦੇ ਜਿਵੇਂ ਵੀ ਤੁਰ ਹੁੰਦਾ ਹੈ, ਉਵੇਂ ਹੀ ਹਰ ਥਾਂ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਿਉਂਕਿ ਸਾਡਾ ਤਾਂ ਕੋਈ ਆਪਣਾ ਹੈ ਨਹੀਂ ਇਹਦੇ 'ਚੋਂ, ਇਹ ਤਾਂ ਸੰਗਤਾਂ ਦਾ ਹੀ ਹੈ। ਅਸੀਂ ਤਾਂ 2013 ਵਿੱਚ ਜਾ ਚੁੱਕੇ ਸੀ, ਹੁਣ ਤਾਂ 12 ਸਾਲ ਹੋ ਗਏ। ਇਵੇਂ ਹੀ ਜਿਹੜੇ ਸੰਤ ਮਹਾਰਾਜ ਜੀ ਵੱਡੇ ਸੀਗੇ, ਸੰਤ ਮਹਾਰਾਜ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹ ਸਾਨੂੰ ਸੁਭਾਗ ਪ੍ਰਾਪਤ ਹੈ, ਕਿਉਂਕਿ ਸਾਡੇ ਘਰਦਿਆਂ ਦਾ ਪਿੰਡ ਉਹੀ ਰਾਮਪੁਰ ਹੈ। ਉਹਨਾਂ ਨੇ ਵੀ ਛੋਟੇ ਹੁੰਦਿਆਂ ਨੇ ਸੰਤ ਮਹਾਰਾਜ ਦੇ ਦਰਸ਼ਨ ਕੀਤੇ। ਫਿਰ ਸੰਤ ਮਹਾਰਾਜ ਜਦੋਂ ਬਾਬਾ ਭਗਵਾਨ ਸਿੰਘ ਉਹਨਾਂ ਨੂੰ ਉੱਥੇ ਦੀ ਸੇਵਾ ਚਲੇ ਗਈ, ਫਿਰ ਬਾਬਾ ਜੀ ਉੱਥੋਂ ਕਈ ਜਗ੍ਹਾ ਹੁੰਦੇ ਰਾੜਾ ਸਾਹਿਬ ਆ ਗਏ। ਫਿਰ ਸੰਤ ਬਾਬਾ ਕਿਸ਼ਨ ਸਿੰਘ ਉਹਨਾਂ ਦੇ ਕੋਲ ਬਾਬਾ ਬਲਜਿੰਦਰ ਸਿੰਘ ਆਏ। ਉਹ ਕਹਿੰਦੇ, ਪਹਿਲਾਂ ਪੜ੍ਹ ਕੇ ਆ। ਜਿਵੇਂ ਅੱਜ ਸੰਤ ਬਾਬਾ ਈਸ਼ਰ ਸਿੰਘ ਵਾਂਗੂ ਬਾਜਾ ਨਹੀਂ ਕਿਸੇ ਤੋਂ ਵੱਜਦਾ, ਉਵੇਂ ਸੰਤ ਬਾਬਾ ਬਲਜਿੰਦਰ ਸਿੰਘ ਵਾਂਗੂ ਢੋਲਕੀ ਵੀ ਨਹੀਂ ਕਿਸੇ ਤੋਂ ਵੱਜਦੀ। ਉਹਨਾਂ ਨੂੰ ਢੋਲਕੀ ਸਿਖਾਇਆ ਤੇ ਫਿਰ ਉਹਨਾਂ ਨੇ ਜੋ ishar.com ਤੇ ਪਾਇਆ, ਸਾਰੀ ਦੁਨੀਆ ਉਹਦਾ ਫਾਇਦਾ ਉਠਾ ਸਕਦੀ ਹੈ। ਇਸ ਕਰਕੇ ਇਹ ਬਰਸੀਆਂ, ਇਹ ਸਮਾਗਮ ਮਨਾਉਣ ਦਾ ਤਦ ਹੀ ਫਾਇਦਾ ਹੈ ਅਗਰ ਆਪਾਂ ਉਹਨਾਂ ਦੇ ਦੱਸੇ ਪੂਰਨਿਆਂ ਤੇ ਚੱਲੀਏ। ਦੇਖੋ ਕਿੱਡੇ ਕਿੱਡੇ ਹਾਲ ਸੰਤ ਬਾਬਾ ਜੀ ਨੇ, ਬਾਬਾ ਮਾਨ ਸਿੰਘ ਉਹਨਾਂ ਨੇ ਸਜਾਏ, ਦਰਬਾਰ ਸਾਹਿਬ ਬਣ ਰਿਹਾ ਹੈ। ਹੁਣ ਇਹ ਬਾਬਾ ਜੀ ਵਿਚਾਰੇ ਆਪਣੇ ਘਰੋਂ ਤਾਂ ਲਾ ਨਹੀਂ ਸਕਦੇ, ਉਹ ਸੰਗਤਾਂ ਹੀ ਬਣਾਉਣਗੀਆਂ, ਸੰਗਤਾਂ ਹੀ ਸਹਿਯੋਗ ਦੇਣਗੀਆਂ, ਸੰਗਤਾਂ ਹੀ ਨਾਲ ਲੱਗਣਗੀਆਂ।